ਸਤਿ ਸ਼੍ਰੀ ਅਕਾਲ, ਮੈਂ ਹਾਂ Gurpreet Walia, ਤੁਹਾਡਾ ਲੋਕਲ edmonton realtor. Edmonton ਦੇ ਵਿੱਚ ਜੇ ਘਰ ਲੈਣਾ ਹੋਵੇ ਤਾਂ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ, ਇਹਦੇ ਵਿੱਚ ਸੱਚ ਕਿਹੜੀ ਗੱਲ 'ਚ ਹੈ? ਦਸ ਪਰਸੈਂਟ, ਵੀਹ ਪਰਸੈਂਟ ਡਾਊਨ ਕਿ ਇਸ ਤੋਂ ਜ਼ਿਆਦਾ? ਜ਼ਿਆਦਾਤਰ ਬਾਇਰਸ ਇਹੀ ਸੋਚ ਰਹੇ ਨੇ, ਪਰ ਐਕਚੁਅਲ ਦੇ ਵਿੱਚ ਡਾਊਨ ਪੇਮੈਂਟ ਇਸ ਤੋਂ ਘੱਟ ਦੇ ਵਿੱਚ ਹੋ ਸਕਦੀ ਹੈ ਔਰ ਅਫੋਰਡੇਬਲ ਵੀ ਰਹੇਗੀ। ਤੁਸੀਂ ਆਪਣਾ ਪਹਿਲਾ ਘਰ ਪੰਜ ਪਰਸੈਂਟ ਡਾਊਨ ਦੇ ਵਿੱਚ ਵੀ ਖਰੀਦ ਸਕਦੇ ਹੋ ਔਰ ਜਲਦੀ ਤੋਂ ਜਲਦੀ ਘਰ ਦੇ ਮਾਲਕ ਬਣ ਸਕਦੇ ਹੋ। ਤੁਹਾਨੂੰ ਕੀ ਪਤਾ ਕਰਨ ਦੀ ਲੋੜ ਹੈ? ਜੇ ਤੁਸੀਂ ਘਰ ਖਰੀਦ ਰਹੇ ਹੋ ਤੇ ਪਹਿਲੇ ਪੰਜ ਲੱਖ ਤੇ ਸਿਰਫ ਪੰਜ ਪਰਸੈਂਟ ਡਾਊਨ ਪੇਮੈਂਟ ਹੀ ਚਾਹੀਦੀ ਹੈ, ਔਰ ਜੇ ਤੁਸੀਂ ਸਿਰਫ ਪੰਜ ਪਰਸੈਂਟ ਦੇ ਨਾਲ ਕੁਆਲੀਫਾਈ ਹੋ ਜਾਓ ਤੇ ਤੁਹਾਡੀ ਜਿਹੜਾ ਤੁਸੀਂ ਰੈਂਟ ਦੇ ਰਹੇ ਹੋ, ਉਹ ਰਾਈਟ ਅਵੇ ਤੁਹਾਡੀ ਮਾਰਗੇਜ ਪੇਮੈਂਟ 'ਚ ਕਨਵਰਟ ਹੋ ਜਾਏਗਾ ਔਰ ਤੁਸੀਂ ਆਪਣੇ ਘਰ ਦੀ ਐਕੁਇਟੀ ਜਲਦੀ ਬਿਲਡ ਕਰਨ ਲੱਗ ਪਓਗੇ ਘਰ ਦੇ ਮਾਲਕ ਬਣ ਕੇ। ਔਰ ਹਰ ਫੈਮਿਲੀ ਦੀ ਨੀਡ ਹੈ ਜਿਹੜੀ, ਉਹ ਯੂਨੀਕ ਹੁੰਦੀ ਆ। ਕਿੰਨੀ ਐਗਜ਼ੈਕਟ ਡਾਊਨ ਪੇਮੈਂਟ ਚਾਹੀਦੀ ਹੈ, ਇਹ ਡਿਪੈਂਡ ਕਰਦਾ ਹੈ ਕਿ ਘਰ ਦੀ ਪ੍ਰਾਈਸ ਕੀ ਹੈ ਔਰ ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਕੀ ਹੈ। ਇਸ ਪ੍ਰੋਸੈਸ ਦੇ ਵਿੱਚ ਚੀਜ਼ਾਂ ਨੂੰ ਗੈਸ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜਦੋਂ ਬੈਂਕਸ ਕੋਲ ਜਾਂਦੇ ਆ ਤਾਂ ਉਹ ਐਕਚੁਅਲ ਨੰਬਰ ਤੇ ਕੰਮ ਕਰਦੀ ਆ। ਮੈਨੂੰ ਡੀਐਮ ਦੇ ਵਿੱਚ ਡਾਊਨ ਲਿਖ ਕੇ ਭੇਜ ਦਿਓ ਤੇ ਮੈਂ ਤੁਹਾਨੂੰ ਇਹਦੇ ਬਾਰੇ ਹੋਰ ਇਨਫੋਰਮੇਸ਼ਨ ਦੇ ਸਕਦਾ ਔਰ ਤੁਹਾਨੂੰ ਜਲਦੀ ਤੋਂ ਜਲਦੀ ਰੈਂਟਲ ਮਾਰਕੀਟ 'ਚ ਮੂਵ ਹੋ ਕੇ ਘਰ ਦੀ ਓਨਰਸ਼ਿਪ ਦਵਾ ਸਕਦਾ। ਆਓ ਇਕੱਠੇ ਮਿਲ ਕੇ ਤੁਹਾਡਾ ਹੋਮ ਓਨਰਸ਼ਿਪ ਦਾ ਸੁਪਨਾ ਸਾਕਾਰ ਕਰੀਏ।